ਸੱਚ ਝੂਠ ਬਾਰੇ ਦਾਸਰੇ ਦਾ ਕੋਈ ਦਾਅਵਾ ਨਹੀਂ। ਤੁਸੀਂ ਆਪਣੇ ਵੀ ਆਪ ਵੀ ਵਿਚਾਰਿਓ, ਹੋਰ ਕਿਸੇ ਸੰਗਤ ਨਾਲ ਵੀ ਬਾਤ ਕਰਿਓ, ਜੋ ਸਮਝ ਆਈ ਹੈ ਉਹ ਆਪ ਜੀ ਨਾਲ ਸਾਂਝੀ ਕਰਿਓ। ਸੰਤ ਦਾ, ਗੁਰਮੁਖ ਦਾ ਬ੍ਰਹਮ ਗਿਆਨੀ ਦੇ ਨਾਲ ਕਿਆ ਅੰਤਰ ਹੁੰਦਾ, ਕਿਆ ਭੇਦ ਹੁੰਦਾ? ਵੈਸੇ ਤਾਂ ਇਹ ਭੇਦਾ ਭੇਦ ਸ਼ਬਦ ਹੈ ਸਾਰੇ, ਬ੍ਰਹਮ ਗਿਆਨੀ, ਸੰਤ, ਗੁਰਮੁਖ, ਜਨ, ਗੁਰਸਿੱਖ, ਇਹ ਇੱਕ ਦੂਜੇ ਦੀ ਜਗ੍ਹਾ ਗੁਰਬਾਣੀ 'ਚ ਵਰਤੇ ਗਏ, ਭੇਦਾ ਭੇਦ ਹੈ। ਪਰ ਇਹਨਾਂ ਦੇ ਵਿੱਚ ਕੁਝ ਅੰਤਰ ਵੀ ਹੈ। ਜੇ ਅੰਤਰ ਹੈ ਤਾਂ ਹੀ ਤਾਂ ਬਾਹਰ ਕਿਤੇ ਸੁਖਮਨੀ ਸਾਹਿਬ ਦੇ ਵਿੱਚ ਸੰਤ ਦੀ ਪੌੜੀ ਹੈ, ਪੂਰੀ ਅਸ਼ਟਪਦੀ ਹੈ, ਕਿਤੇ ਬ੍ਰਹਮ ਗਿਆਨੀ ਦੀ ਹੈ, ਕਿਤੇ ਅਪਰਸ ਦੀ ਹੈ। ਕੋਈ ਇਹਨਾਂ ਦਾ ਮਤਲਬ ਤਾਂ ਕੁਝ ਹੈ। ਉਹ ਜਿੰਨੀ ਕੁ ਸਮਝ ਲੱਗੀ ਆਪ ਜੀ ਨਾਲ ਸਾਂਝੀ ਕਰਨ ਲੱਗਾ। ਸਾਧ ਸੰਗਤ ਜੀ, ਉਹ ਗੁਰਮੁਖ ਔਰ ਸੰਤ, ਇਹ ਚੌਥੇ ਪਦ ਦੀ ਪਹਿਲੀ ਅਵਸਥਾਵਾਂ ਹੈ। ਜਦੋਂ ਗੁਰੂ ਭੇਂਟ ਹੋ ਜਾਂਦੀ ਹੈ, ਗੁਰੂ ਭੇਂਟ ਹੋ ਕੇ ਹਉਮੈ ਤਾਂ ਗਈ ਟੁੱਟ। ਹੁਣ ਹਉਮੈ ਟੁੱਟ ਕੇ ਅੱਗੇ ਜਿਹੜਾ ਮਹਿਲ ਖੜਾ ਹੋਣਾ ਹੈ ਨਾ ਰੂਹਾਨੀਅਤ ਨੂਰਾਨੀਅਤ ਦਾ, ਉਹ ਇੱਕਦਮ ਨਹੀਂ ਬਣ ਜਾਂਦਾ, ਉਹਨੂੰ ਟਾਈਮ ਲੱਗਦਾ। ਫਿਰ ਕਿਆ ਕਿਆ ਹੁੰਦਾ, ਗੁਰਬਾਣੀ ਤੋਂ ਹੀ ਸਮਝ ਆਈਆਂ ਇਹ ਚੀਜ਼ਾਂ। ਉਹਦੇ ਵਿੱਚ ਸਭ ਤੋਂ ਪਹਿਲਾਂ ਫਿਰ ਗੁਰੂ ਭੇਂਟ ਹੁੰਦੀ ਸਾਰ ਨਿਰਮਲ ਭਉ ਪੈ ਜਾਂਦਾ। ਮਤਲਬ ਹੈ ਰੱਬ ਨੂੰ ਬੰਦਾ ਗੁਰੂ ਨੂੰ ਅੰਦਰ ਸਮਝਣ ਲੱਗ ਪੈਂਦਾ ਵੀ ਤੂੰ ਮੈਨੂੰ ਦੇਖ ਰਿਹਾ, ਗਲਤੀ ਹੋਣੀ ਓ ਨਹੀਂ ਫਿਰ, ਨਾ ਹਉਮੈ ਆਉਣੀ ਜੇ ਤੂੰ ਮੈਨੂੰ ਦੇਖ ਰਿਹਾ। ਫਿਰ ਨਿਰਮਲ ਭਉ ਦੇ ਵਿੱਚੋਂ ਹੀ ਪ੍ਰੇਮ ਪੈਦਾ ਹੁੰਦਾ, ਪ੍ਰੇਮ ਵਿੱਚੋਂ ਹੀ ਵਿਵੇਕ ਪੈਦਾ ਹੋ ਜਾਂਦਾ, ਵਿਵੇਕ ਤੋਂ ਅੱਗੇ ਬੈਰਾਗ ਪੈਦਾ ਹੋ ਜਾਂਦਾ, ਬੈਰਾਗ ਤੋਂ ਅੱਗੇ ਫਿਰ ਦਰਸ਼ਨ ਹੋ ਜਾਂਦਾ। ਤੋ ਇਹ ਜਿਹੜਾ ਵਿਚਾਲੇ ਦਾ ਮਹਿਲ ਹੈ, ਨਿਰਮਲ ਭਉ, ਪ੍ਰੇਮ, ਵਿਵੇਕ, ਬੈਰਾਗ, ਫਿਰ ਦਰਸ਼ਨ। ਜਦੋਂ ਦਰਸ਼ਨ ਹੋ ਜਾਂਦੇ ਉਦੋਂ ਪਰਮ ਪਦ ਦਾ, ਉਹ ਬ੍ਰਹਮ ਗਿਆਨੀ ਦੀ ਸਟੇਜ। ਜਿੰਨਾ ਚਿਰ ਦਰਸ਼ਨ ਨਹੀਂ ਹੁੰਦੇ ਬਾਕੀ ਸਭ ਕੁਝ ਹੋ ਜਾਂਦਾ ਚੌਥੇ ਪਦ ਵਾਲਾ, ਤੁਰੀਆ ਅਵਸਥਾ ਵਾਲਾ। ਉਹਦੇ ਵਿੱਚ ਵੀ ਬਾਣੀ ਲਿਖੀ ਗਈ ਹੈ, ਉਹ ਵੀ ਬਹੁਤ ਮੁਬਾਰਕ ਹੁੰਦਾ। ਚੌਥਾ ਪਦ ਕੋਈ ਛੋਟੀ ਗੱਲ ਨਹੀਂ ਹੈ। ਚੌਥੇ ਤੋਂ ਹੀ ਪਰਮ ਪਦ ਬਣਨਾ। ਆਪਾਂ ਅੱਜ ਪੜ੍ਹ ਕੇ ਵੀ ਹਟੇ ਹਾਂ, ਵਿਚਾਰਿਆ ਵੀ ਚੌਥੇ ਪਦ ਕੋ ਜੋ ਨਰ ਚੀਨੈ ਤਿਨ ਹੀ ਪਰਮ ਪਦ ਪਾਇਆ। ਤੋ ਪਰਮ ਪਦ ਸਭ ਤੋਂ ਅਖੀਰਲੀ ਸਟੇਜ ਹੈ, ਉਹਨੂੰ ਅਭੈ ਪਦ ਵੀ ਕਹਿੰਦੇ ਆ, ਅਮਰਾ ਪਦ ਵੀ ਕਹਿੰਦੇ ਆ। ਸਭ ਤੋਂ ਅਖੀਰਲੀ ਸਟੇਜ ਹੈ ਉਹ ਅਮਰਾ ਪਦ, ਅਭੈ ਪਦ, ਪਰਮ ਪਦ। ਸ਼ੁਰੂਆਤ ਹੁੰਦੀ ਹੈ ਚੌਥੇ ਪਦ ਤੋ। ਇਹ ਜਿਹੜੇ ਤਿੰਨ ਗੁਣ ਮਾਇਆ ਦੇ ਹੈ, ਇਹ ਰੂਹਾਨੀਅਤ ਦੇ ਨਹੀਂ ਹੈ, ਇਹ ਮਾਇਆ ਦੇ ਗੁਣ ਹੈ। ਜਦੋਂ ਮਾਇਆ ਨੂੰ ਤੋੜਦਾ ਨਾ ਗੁਰੂ, ਹਉਮੈ ਨੂੰ ਕੱਢਦਾ ਅੰਦਰੋਂ, ਫੇਰ ਚੌਥਾ ਪਦ। ਔਰ ਚੌਥਾ ਪਦ ਜਦੋਂ ਇਸ ਚੌਥਾ ਸੁੰਨ ਹੈ ਜਿਹੜਾ, ਇਹਨੂੰ ਚੌਥਾ ਸੁੰਨ ਵੀ ਕਿਹਾ ਜਾਂਦਾ, ਇਹ ਚੌਥਾ ਸੁੰਨ ਜਦੋਂ ਸੁੰਨ 'ਚ ਮਿਲਦਾ ਹੈ, ਉਹ ਬ੍ਰਹਮ ਗਿਆਨੀ। ਉਸ ਤੇ ਉਰੇ ਉਰੇ ਅਜੇ ਅਵਸਥਾ ਵੱਧ ਰਹੀ ਹੁੰਦੀ ਹੈ ਚੌਥੇ ਪਦ ਵਾਲੀ, ਤਾਂ ਉਹਦੇ ਵਿੱਚ ਇਹ ਨਿਰਮਲ ਭਉ, ਪ੍ਰੇਮ, ਵਿਵੇਕ, ਬੈਰਾਗ ਇਹ ਹੁੰਦੇ। ਇਹਨਾਂ ਦੀਆਂ ਵੀ ਸਟੇਜਾਂ ਅਲੱਗ-ਅਲੱਗ ਹੈ। ਕੋਈ ਵੀ ਬ੍ਰਹਮ ਗਿਆਨੀ ਦੋ ਇੱਕ ਜਿਹੇ ਨਹੀਂ ਹੁੰਦੇ, ਕੋਈ ਵੀ ਦੋ ਸੰਤ ਇੱਕ ਜਿਹੇ ਨਹੀਂ ਹੋ ਸਕਦੇ। ਅਵਸਥਾ ਅਲੱਗ-ਅਲੱਗ ਹੁੰਦੀ ਹੈ। ਕਿਵੇਂ?
ਭਾਈ ਮਰਦਾਨਾ ਜੀ ਬ੍ਰਹਮ ਗਿਆਨੀ ਤੇ ਸਾਰੀ ਉਮਰ ਨਹੀਂ ਪਤਾ ਚੱਲਿਆ ਵੀ ਮੈਂ ਬ੍ਰਹਮ ਗਿਆਨੀ। ਪੁੱਛਦਾ ਹੀ ਰਿਹਾ ਗੁਰੂ ਨਾਨਕ ਪਾਤਸ਼ਾਹ ਨੂੰ। ਇੱਕ ਵਾਰ ਤਾਂ ਸਿਤਾਰ ਵੀ ਚੱਕ ਕੇ ਝਾੜੀ ਪਰ ਰੱਖ ਦਿੱਤੀ ਰਬਾਬ। ਕਹਿੰਦੇ ਲੋਕਾਂ ਨੂੰ ਵੰਡੀ ਜਾਂਦਾ ਹੈ, ਮੈਨੂੰ ਭੁੱਖ ਲੱਗਦੀ ਹੈ, ਮੇਰੀ ਭੁੱਖ ਤਾਂ ਹਟਾਉਂਦਾ ਨਹੀਂ। ਪ੍ਰੇਮ ਚ ਕਿਹਾ ਵੀ ਗੁਰੂ ਜੀ ਤੂੰ ਲੋਕਾਂ ਨੂੰ ਵੰਡਦਾ, ਮੈਨੂੰ ਤਾਂ ਕਦੇ ਦੇ ਦੇ। ਉਹ ਕਹਿੰਦੇ ਨਹੀਂ ਨਹੀਂ ਮਰਦਾਨਾ ਜੀ, ਤੁਹਾਡੇ ਅੰਦਰ ਸਭ ਕੁਝ ਹੈ, ਤੁਹਾਨੂੰ ਪਤਾ ਲੱਗੂਗਾ ਜਦ ਅੰਤ ਦਾ ਸਮਾਂ ਆਊਗਾ। ਔਰ ਆਇਆ ਫਿਰ ਅੰਤ ਦਾ ਸਮਾਂ ਉੱਧਰ ਅਫਗਾਨਿਸਤਾਨ 'ਚ, ਉੱਥੇ ਗੁਰੂ ਨਾਨਕ ਪਾਤਸ਼ਾਹ ਨੇ ਪੁੱਛਿਆ ਵੀ ਤੇਰੀ ਕੋਈ ਯਾਦਗਾਰ ਬਣਾ ਦਈਏ ਸਮਾਧ ਵਗੈਰਾ। ਤੇ ਮਰਦਾਨੇ ਦਾ ਜਵਾਬ ਦੇਖੋ ਫਿਰ ਬ੍ਰਹਮ ਗਿਆਨੀ ਵਾਲਾ, ਕਹਿੰਦੇ ਇੱਕ ਸਮਾਧ ਵਿੱਚੋਂ ਤਾਂ ਕੱਢ ਲਿਆ ਤਾਂ ਮੈਨੂੰ ਬਾਹਰ, ਹੁਣ ਦੂਜੀ 'ਚ ਪਾਉਣ ਲੱਗਿਆ, ਬਸ ਆਪਣੇ ਚਰਨਾਂ ਨਾਲ ਰੱਖ ਮੈਨੂੰ, ਮੈਨੂੰ ਨਹੀਂ ਕਿਸੇ ਸਮਾਧ ਦੀ ਯਾਦਗਾਰ ਦੀ। ਤੋ ਸਾਰੀ ਉਮਰ ਨਹੀਂ ਪਤਾ ਲੱਗਿਆ। ਅਵਸਥਾਵਾਂ ਅਲੱਗ-ਅਲੱਗ। ਬਾਬਾ ਬੁੱਢਾ ਜੀ ਬ੍ਰਹਮ ਗਿਆਨੀ ਹੈ ਤੇ ਲਹਿਣਾ ਜੀ ਵੀ ਬ੍ਰਹਮ ਗਿਆਨੀ, ਦੋਹਾਂ ਦੇ ਵਿੱਚ ਅਵਸਥਾ ਦਾ ਥੋੜ੍ਹਾ ਜਿਹਾ ਫਰਕ ਹੈ। ਇੱਥੋਂ ਤੱਕ ਵੀ ਲਿਖਤ ਵਿੱਚ ਆਉਂਦਾ ਵੀ ਸਾਧ ਸੰਗਤ ਜੀ, ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਨਾ ਵੀ ਮੁਰਦਾ ਖਾਓ, ਫਰਕ ਕਰਨੀ ਸੀ ਦੋਹਾਂ ਦੇ ਵਿੱਚ, ਬਾਕੀ ਤਾਂ ਸਭ ਭੱਜ ਗਏ ਸੀਗੇ, ਦੋਹੇ ਰਹਿ ਗਏ ਸੀਗੇ, ਦੋਹੇ ਬਹੁਤ ਉੱਚੀ ਅਵਸਥਾ ਵਾਲੇ ਸੀਗੇ। ਤੋ ਇੱਕ ਲਿਖਤ ਵਿੱਚ ਦਾਸ ਨੇ ਪੜ੍ਹਿਆ ਵੀ ਬਾਬਾ ਬੁੱਢਾ ਜੀ ਦਰਖਤ ਦੇ ਉਹਲੇ ਹੋ ਗਏ, ਵੀ ਕਿਹੀ ਜਿਹੀਆਂ ਗੱਲਾਂ ਕਰੀ ਜਾਂਦਾ ਪਾਤਸ਼ਾਹ। ਜਦੋਂ ਭਾਈ ਲਹਿਣੇ ਨੂੰ ਕਿਹਾ ਵੀ ਖਾ ਭਾਈ ਤੂੰ ਵੀ ਮੁਰਦਾ, ਕਹਿੰਦਾ ਦੱਸੋ ਜੀ ਪੈਰਾਂ ਕੰਨੀ ਤੇ ਖਾਵਾਂਗੇ ਸਿਰ ਕੰਨੀ ਤੇ ਖਾਵਾਂ? ਤਿਆਰ ਹੋ ਗਿਆ। ਖਾਣਾ ਖਿਲਾਉਣਾ ਕਿਹਨੇ ਸੀਗਾ? ਪਰਖ ਕਰ ਰਹੇ ਸੀ। ਇਹੀ ਪਰਖ ਇੱਕ ਵਾਰ ਪਹਿਲਾਂ ਵੀ ਕਰੀ। ਬਾਬਾ ਬੁੱਢਾ ਜੀ ਔਰ ਭਾਈ ਲਹਿਣਾ ਜੀ, ਬਾਬਾ ਲਹਿਣਾ ਹੀ ਸੀ ਉਦੋਂ ਅਜੇ, ਬੈਠੇ ਸੀ ਰਾਤ ਨੂੰ, ਤੜਕੇ ਦਾ ਸਵੇਰ ਦਾ ਅੰਮ੍ਰਿਤ ਵੇਲਾ ਹੋ ਗਿਆ। ਪਾਤਸ਼ਾਹ ਪੁੱਛਦੇ ਆ ਵੀ ਦੱਸੋ ਸਾਹਿਬ ਕਿਆ ਟਾਈਮ ਹੋ ਗਿਆ? ਬਾਬਾ ਬੁੱਢਾ ਜੀ ਉੱਠੇ ਬਾਹਰ ਆਕਾਸ਼ ਵੱਲ ਦੇਖਿਆ, ਤਾਰਿਆਂ ਵੱਲ ਆ ਕੇ ਕਹਿੰਦੇ ਜੀ 4 ਵਜੇ। ਅੱਛਾ ਸਾਹਿਬ ਤੁਸੀਂ ਕਿਵੇਂ ਪਤਾ ਕਰਿਆ? ਕਹਿੰਦੇ ਜੀ ਅਸੀਂ ਤਾਂ ਪਿੰਡਾਂ ਵਿੱਚ ਡੰਗਰ ਚਾਰਨੇ ਵਾਲੇ ਜੱਟ ਹੁੰਦੇ, ਅਸੀਂ ਤਾਂ ਤਾਰਿਆਂ ਨੂੰ ਦੇਖ ਕੇ ਹਿਸਾਬ ਲਾ ਦਿੰਦੇ। ਅੱਛਾ ਭਾਈ, ਲਹਿਣੇ ਜੀ ਨੂੰ ਖੜਾ ਕਰ ਲਿਆ। ਲਹਿਣਾ ਜੀ ਦੱਸੋ, ਗਲ 'ਚ ਪੱਲੂ ਪਾ ਕੇ ਹੱਥ ਬੰਨ੍ਹ ਕੇ ਖੜ ਗਏ। ਕਹਿੰਦੇ ਪੁਰਖਾ ਉਹ ਤੇਰੀ ਹੀ ਰਾਤਾਂ ਹੈ, ਤੇਰੇ ਹੀ ਦਿਨ ਹੈ, ਤੇਰੇ ਹੀ ਤਾਰੇ ਹੈ, ਕਾਹਨੂੰ ਬੁਝਾਰਤਾਂ ਪਾਈ ਜਾਂਦਾ, ਤੈਨੂੰ ਸਭ ਕੁਝ ਪਤਾ ਹੈ। ਆਹ ਹੈ ਜਿਹੜੀ ਟੋਟਲ ਸਮਰਪਣ ਹੈ। ਹੁਣ ਇਹਦਾ ਮਤਲਬ ਇਹ ਦੂਜੇ ਪਾਸੇ ਵੀ ਨਾ ਲਗਾ ਲਿਓ ਵੀ ਬਾਬਾ ਬੁੱਢਾ ਜੀ ਵੀ ਕੁਛ ਘੱਟ ਤੇ, ਉਹਨਾਂ ਦੀ ਆਪਣੀ ਅਵਸਥਾ ਸੀ। ਬ੍ਰਹਮ ਗਿਆਨੀਆਂ ਦੀ ਅਵਸਥਾ ਅਲੱਗ-ਅਲੱਗ ਹੁੰਦੀਆਂ, ਆਹ ਭਾਵ ਹੈ। ਤੋ ਉਹਨਾਂ ਦੀ ਵੀ ਬਹੁਤ ਬੜੀ ਦੇਣ ਹੈ ਸਿੱਖ ਧਰਮ ਨੂੰ। ਸਭ ਤੋਂ ਪਹਿਲੇ ਗ੍ਰੰਥੀ ਬਾਬਾ ਬੁੱਢਾ ਜੀ ਬਣੇ। ਪੰਜ ਪਾਤਸ਼ਾਹੀਆਂ ਨੂੰ ਤਿਲਕ ਦਿੱਤਾ ਹੈ, 6 ਦੇ ਦਰਸ਼ਨ ਕਰੇ ਹੈ। ਛੋਟੀ ਗੱਲ ਨਹੀਂ ਹੈ। ਛੋਟੀ ਉਮਰ ਤੋਂ ਹੀ ਜਦੋਂ ਗੁਰੂ ਨਾਨਕ ਪਾਤਸ਼ਾਹ ਨੂੰ ਮਿਲੇ ਸੀ ਨਾ, ਉਹ ਕਹਿੰਦੇ ਸੀ ਵੀ ਤੂੰ ਤਾਂ ਬੁੜਿਆਂ ਵਰਗੀਆਂ ਗੱਲਾਂ ਕਰਦਾ। ਛੋਟਾ ਜਿਹਾ ਹੁੰਦਾ ਸੀ ਜਦੋਂ ਬਾਬਾ ਬੁੱਢਾ ਜੀ ਦੀ ਅਵਸਥਾ ਛੋਟੀ ਸੀ, ਉਦੋਂ ਤੋਂ ਹੀ ਨਾਲ ਰਹੇ ਗੁਰੂ ਨਾਨਕ ਪਾਤਸ਼ਾਹ। ਤੋ ਚਲੋ ਕਹਿਣ ਤੋਂ ਮੁਰਾਦ ਇਹ ਹੈ ਵੀ ਜੋ ਸਮਝ ਆਈ ਹੈ ਇਤਿਹਾਸ, ਮਿਥਿਹਾਸ ਔਰ ਗੁਰਬਾਣੀ ਤੋਂ, ਉਹ ਇਹੀ ਹੈ ਵੀ ਸੰਤਾਂ ਦੀਆਂ ਆਪਸ ਵਿੱਚ ਵੀ ਫਰਕ ਹੁੰਦਾ ਹੈ, ਬ੍ਰਹਮ ਗਿਆਨੀਆਂ ਦਾ ਔਰ ਸੰਤ ਦਾ ਵੀ ਫਰਕ ਹੁੰਦਾ, ਬ੍ਰਹਮ ਗਿਆਨੀਆਂ ਦਾ ਆਪਸ ਵਿੱਚ ਵੀ ਡਿਗਰੀ 'ਚ ਫਰਕ ਹੁੰਦਾ, ਅਵਸਥਾ 'ਚ ਫਰਕ ਹੁੰਦਾ। ਥੋੜ੍ਹੀ ਜਿਹੀ ਵਿਚਾਰ ਨੂੰ ਹੋਰ ਖੋਲ੍ਹ ਕੇ ਦੇਖੀਏ।
ਕਿਉਂਕਿ ਆਪਾਂ ਤਾਂ ਆਪਣੇ ਵੱਲੋਂ ਕੁਝ ਵੀ ਕਹਿ ਦਈਏ, ਉਹ ਗੱਲ ਪ੍ਰਮਾਣਿਕ ਨਹੀਂ ਹੁੰਦੀ, ਨਾ ਹੀ ਕੋਈ ਮੰਨਦਾ ਹੈ। ਗੁਰਬਾਣੀ ਵਾਲੀ ਗੱਲ ਨੂੰ ਫਿਰ ਮੰਨਣੀ ਪੈਂਦੀ ਹੈ। ਹੁਣ ਭਾਈ ਗੁਰਦਾਸ ਜੀ ਕਹਿ ਰਹੇ ਹੈ, ਗੁਰਮੁਖ 21 ਪੌੜੀਆਂ, ਗੁਰਮੁਖ ਸੁਖ ਫਲ ਨਿਜ ਘਰ ਹੋਈ। ਗੁਰਮੁਖ ਦੀ ਅਵਸਥਾ, ਗੁਰਮੁਖ 21 ਪੌੜੀਆਂ ਹੁੰਦਾ, ਉਹ ਨਿਜ ਘਰ ਵਿੱਚ ਜਾਂਦਾ ਹੈ, ਸੁਖ ਫਲ ਪ੍ਰਾਪਤ ਕਰਦਾ ਹੈ। ਪਰ ਪਹਿਲਾਂ ਗੁਰਮੁਖ 21 ਪੌੜੀਆਂ 'ਚ, 21 ਕਿਹੜੀਆਂ? ਸੰਗਤ ਦੇ ਵਿੱਚ ਨਾਮ ਦੀ ਪ੍ਰਾਪਤੀ, ਗੁਰੂ ਦੀ ਭੇਟਾ, ਇਹ ਹੈ 21 ਪੌੜੀ। 20 ਵਿੱਚ ਸੰਸਾਰ ਹੈ, 21ਵੀਂ ਪੌੜੀ ਹੈਗੀ ਸੰਗਤ ਵਿੱਚ ਸਤਿਗੁਰੂ ਦੀ ਭੇਟ। ਇਸ ਤੋਂ ਬਾਅਦ ਨਿਜ ਘਰ ਵਿੱਚ ਜਾਂਦਾ ਬੰਦਾ। ਨਿਜ ਘਰ ਵਿੱਚ ਜਦੋਂ ਪਹੁੰਚ ਗਿਆ, ਉਦੋਂ ਬ੍ਰਹਮ ਗਿਆਨੀ ਬਣਦਾ। ਤੋ ਗੁਰਮੁਖ ਔਰ ਸੰਤ ਦੀ ਅਵਸਥਾ ਇੱਕ ਜਿਹੀ ਹੈ, ਉਹ ਇਹਨਾਂ ਨੂੰ ਲੰਘ ਕੇ ਫੇਰ ਬ੍ਰਹਮ ਗਿਆਨੀ ਬਣਦਾ। 20 21 ਚੜਾਓ ਚੜ੍ਹ ਯੂੰ ਨਿਜ ਘਰ ਗਏ। 20 21 ਨੂੰ ਚੜ੍ਹ ਕੇ, ਇਹਨਾਂ ਨੂੰ ਪਾਰ ਕਰਕੇ ਫੇਰ ਨਿਜ ਘਰ 'ਚ ਬੰਦਾ, ਉਦੋਂ ਬ੍ਰਹਮ ਗਿਆਨੀ। ਪਰ 21 ਵਾਲਾ ਵੀ ਘੱਟ ਨਹੀਂ ਹੁੰਦਾ, ਉਹ ਵੀ ਗੁਰਮੁਖ ਹੁੰਦਾ, ਸੰਤ ਹੁੰਦਾ ਉਹ। 20 21 ਉਲੰਘ ਕੇ ਹੋਏ ਸਹਿਜ ਸਮਾਈ। ਭਾਈ ਗੁਰਦਾਸ ਜੀ ਨੇ ਇਹ 20 21 ਦਾ ਬਹੁਤ ਜ਼ਿਕਰ ਕਰਿਆ ਕਈ ਜਗ੍ਹਾ, ਗੁਰਬਾਣੀ 'ਚ ਬਹੁਤ ਘੱਟ ਆਉਂਦਾ, ਦੋ ਦੋ ਕੁ ਜਗ੍ਹਾ ਆਉਂਦਾ, ਪਰ ਭਾਈ ਗੁਰਦਾਸ ਜੀ ਨੇ ਬਹੁਤ ਖੋਲ੍ਹਿਆ ਇਸ। ਸਾਧ ਸੰਗਤ ਹੈ ਸਹਿਜ ਘਰ, ਸਿਮਰਨ ਦਰਸ ਪਰਸ ਗੁਣ। ਸਾਧ ਸੰਗਤ ਹੀ ਸਹਿਜ ਦਾ ਘਰ, ਉੱਥੋਂ ਹੀ ਪ੍ਰਾਪਤੀ ਹੋਣੀ ਹੈ। ਇਹ ਜਿਹੜੀਆਂ ਲੋਕ ਇੜਾ ਪਿੰਗਲਾ ਸੁਖਨਾ ਦੀਆਂ ਵਿਚਾਰਾਂ ਲੱਗੇ ਹੋਏ ਨਾ ਕਰਨ ਵੀ ਗੁਰਬਾਣੀ ਚ ਆਉਂਦੀਆਂ, ਇਹ ਬਿਲਕੁਲ ਖਾਮ ਖਿਆਲੀ ਹੈ। ਇਹ ਉਹਨਾਂ ਦਾ ਮਤ ਦੱਸਿਆ ਹੋਇਆ, ਸਾਡੇ ਵਾਸਤੇ ਨਹੀਂ ਹੈ। ਭਾਈ ਗੁਰਦਾਸ ਜੀ ਫਰਮਾਉਂਦੇ, ਈੜਾ ਪਿੰਗਲਾ ਸੁਖਨਾ ਸੋਹੰਗ ਨਾ ਸਮਾਣਾ, ਨਿੱਝਰ ਧਾਰ ਹਜ਼ਾਰ ਹੋਏ ਭੈ ਚਕਿੱਤ ਭੁਲਾਣਾ। ਕਹਿੰਦੇ ਹੈਗੀਆਂ ਜੇ ਹਜ਼ਾਰ ਧਾਰਾਂ ਵੀ ਕੁਰਬਾਨ ਕਰੀਆਂ ਜਾ ਸਕਦੀਆਂ ਬਿਰਮ ਰਸ ਦੇ ਨਾਮ ਦੇ ਉੱਪਰ। ਉਹ ਇਹ ਤਾਂ ਸੰਸਾਰੀ ਗੱਲਾਂ, ਨਸ਼ਾ ਧਤੂਰਾ ਪੀ ਲਿਆ, ਆਗੇ ਸਾਡੀ ਸੁਰਤ ਚੜ੍ਹ ਗਈ, ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਵਰਤਮਾਨ 20 ਵਿਸਵੇ ਹੋਏ 21 ਸਹਿਜ ਘਰ। 21 ਨੂੰ ਲੰਘ ਕੇ ਸਹਿਜ ਦਾ ਘਰ ਬਣਨਾ, ਸੰਗਤ ਦੇ ਰਸਤੇ ਵਿੱਚੋਂ ਦੀ ਪਾਰ ਹੋਣਾ ਪੈਣਾ, ਗੁਰੂ ਦੀ ਭੇਂਟ ਕਰਨੀ ਪੈਣੀ। ਔਰ ਸਾਧ ਸੰਗਤ ਜੀ, ਇਹ ਵੀ ਗੱਲ ਗੁਰਬਾਣੀ 'ਚ ਵਿਦਤ ਹੈ ਵੀ ਜਿਹੜੀ ਸੰਗਤ ਹੈ ਉਹ ਜਦ ਮਿਲਦੀ ਹੈ ਜਦ ਗੁਰੂ ਦਾ ਮਿਲਾਪ ਹੁੰਦਾ। ਪੂਰੇ ਭਾਗ ਸਤ ਸੰਗਤ ਲਹੈ, ਸਤਿਗੁਰ ਭੇਟੈ ਜਿਸ ਆਏ। ਜਿਹਨੂੰ ਸਤਿਗੁਰੂ ਦੀ ਭੇਂਟ ਹੋ ਗਈ, ਸੰਗਤ ਉਹਨੂੰ ਮਿਲਣੀ ਹੈ, ਭਾਵੇਂ ਕਰੀ ਰੋਜ਼ ਜਾਵੇ ਚਾਹੇ। ਕਰਨੀ ਚੰਗੀ ਗੱਲ ਹੈ, ਕਿਉਂਕਿ ਹੋ ਸਕਦਾ ਸਾਡੇ ਤੇ ਵੀ ਨਿਗਾਹ ਪੈ ਜਾਏ। ਤੋ 21 ਲੰਘ ਕੇ ਸਹਿਜ ਦੀ ਅਵਸਥਾ ਬਣਦੀ ਹੈ। ਜਿਹੜਾ ਸੁੱਖ ਸਹਿਜ ਹੈ ਸੰਤਾਂ ਵਾਲਾ, ਉਦੋਂ ਜਦੋਂ ਉਹ ਸਹਿਜ ਬਣਦਾ ਨਾ ਨਿਜ ਘਰ ਵਿੱਚ ਜਾ ਕੇ, ਉਦੋਂ ਬ੍ਰਹਮ ਗਿਆਨੀ ਬਣਦਾ। ਹੁਣ ਜਿਹੜੇ ਗੁਰਮੁਖ ਹੈ, ਗੁਰਮੁਖਾਂ ਦੀ ਅਵਸਥਾ ਵਿੱਚ ਵੀ ਫਰਕ ਹੈ ਸਾਧ ਸੰਗਤ ਜੀ, ਮੈਨੂੰ ਕਹਿਣ ਦੇਣਾ, ਮਾਫ ਵੀ ਕਰ ਦਿਓ।
ਇੱਕ ਤਾਂ ਹੁੰਦਾ ਗੁਰਮੁਖ, ਚੰਗੇ ਨਾਲ ਚੰਗਾ ਵਿਹਾਰ, ਜੇ ਮਾੜਾ ਬੰਦਾ ਤਾਂ ਉਹਦੇ ਨਾਲ ਉਹੋ ਜਿਹਾ ਵਿਹਾਰ। ਇੱਕ ਹੁੰਦਾ ਗੁਰਮੁਖ ਤਰ, ਜੇ ਇੱਕ ਵਾਰ ਵੀ ਚੰਗਾ ਕੰਮ ਕਰਤਾ ਨਾ ਕਿਸੇ ਨੇ ਗੁਰਮੁਖ ਦੇ ਨਾਲ, ਉਹ ਸਾਰੀ ਉਮਰ ਉਹਦੀ ਚੰਗਿਆਈ ਉਹ ਕਰੂਗਾ। ਇਤਿਹਾਸ ਚੋਂ ਲੈ ਲਓ ਗੱਲ, ਮਲੇਰਕੋਟਲੀਏ ਨਵਾਬਾਂ ਨੇ ਸਿੱਖਾਂ ਦੀ, ਗੁਰੂ ਸਾਹਿਬ ਦੀ ਵੀ, ਬਾਅਦ ਵਿੱਚ ਸਿੱਖਾਂ ਦੀ ਵੀ, ਖਾਲਸੇ ਦੀ ਵੀ ਸਭ ਤੋਂ ਵੱਧ ਬਰਖਲਾਫੀ ਕਰੀ, ਵਿਰੋਧ ਕਰਿਆ। ਜਿੱਥੇ ਵੀ ਘੇਰਾ ਪਿਆ, ਸਭ ਤੋਂ ਪਹਿਲਾਂ ਮਲੇਰਕੋਟਲੇ ਦੇ ਨਵਾਬ ਦੇ ਜਿਹੜੇ ਫੌਜੀ ਸੀ, ਉਹ ਜਾ ਕੇ ਖੜ੍ਹੇ ਹੁੰਦੇ ਸੀ, ਚਾਹੇ ਅਨੰਦਪੁਰ ਸਾਹਿਬ, ਚਾਹੇ ਸ੍ਰੀ ਚਮਕੌਰ ਸਾਹਿਬ, ਚਾਹੇ ਖਮਾਣੋ ਦਾ ਥੇਹ ਹੈ, ਚਾਹੇ ਚੱਪੜਚਿੜੀ ਦਾ ਜੰਗ। ਲੇਕਿਨ ਇੱਕ ਚੰਗਾ ਕੰਮ ਕਰਿਆ, ਸਾਹਿਬਜ਼ਾਦਿਆਂ ਦੇ ਖਾਤਰ ਹਾਂ ਦਾ ਨਾਅਰਾ ਮਾਰਿਆ ਸ਼ਮਸ਼ੇਰ ਨੇ। ਉਸ ਇੱਕ ਨਾਅਰੇ ਦੀ ਬਦੌਲਤ ਅੱਜ ਤੱਕ ਸਿੱਖਾਂ ਦੇ ਮਨ 'ਚ ਸਨਮਾਨ ਹੈ। 47 'ਚ ਸਾਰੇ ਮੁਸਲਮਾਨ ਇੱਥੋਂ ਗਏ, ਉੱਜੜ ਗਏ, ਲੇਕਿਨ ਮਲੇਰਕੋਟਲਾ ਨੂੰ ਸੇਕ ਨਹੀਂ ਲੱਗਿਆ ਪੂਰਾ। ਇਹ ਅਹਿਸਾਨ ਹੈ ਸਿੱਖਾਂ ਪਰ ਦਾ। ਇੱਕੋ ਹੀ ਗੱਲ ਨੂੰ ਯਾਦ ਰੱਖਣਾ, ਇਹ ਹੈ ਗੁਰਮੁਖ ਤਰ ਹੋਣਾ। ਗੁਰਮੁਖ ਤਮ, ਜੇ ਕੋਈ ਬੁਰਾ ਵੀ ਕਰ ਜਾਵੇ, ਉਹਦਾ ਵੀ ਚੰਗਾ ਕਰਨਾ। ਫਰੀਦਾ ਜੋ ਤੈ ਮਾਰਨ ਮੁਕੀਆਂ, ਤਿਨਾ ਨ ਮਾਰੈ ਘੁੰਮ, ਆਪ ਨੜੈ ਘਰ ਜਾਈਐ, ਪੈਰ ਤਿਨਾਂ ਦੇ। ਉਹਨਾਂ ਦੇ ਸਗੋਂ ਪੈਰ ਚੁੰਮੋ ਤਾਂ ਕਿ ਅਸੀਂ ਆਪਣੇ ਘਰ 'ਚ ਚਲੇ ਜਾਈਏ, ਨਿੱਜ ਘਰ ਵਿੱਚ, ਪਰਮਾਤਮਾ ਦੀ ਪ੍ਰਾਪਤੀ ਹੋਵੇ। ਇਹ ਬੜੀ ਔਖੀ ਗੱਲ ਹੈ, ਬੰਦਾ ਆਮ ਨਹੀਂ ਕਰ ਸਕਦਾ ਇਹ ਗੱਲ। ਪਰ ਇਹ ਗੁਰਮੁਖ ਤਮ ਹੁੰਦਾ ਉਹ ਜਿਹੜਾ ਇਸ ਤਰ੍ਹਾਂ ਕਰੇ। ਹਾਤਮ ਤਾਈ ਇੱਕ ਬਹੁਤ ਬੜਾ ਦਾਨੀ ਪੁਰਸ਼ ਹੋਇਆ ਇਸਲਾਮੀ ਜਗਤ ਵਿੱਚ। ਇੱਕ ਰਾਜਾ ਉਹਦੇ ਨਾਲ ਈਰਖਾ ਕਰਦਾ ਸੀ ਆਦਮ ਦਾ। ਉਹਨੇ ਮਾਰਨ ਖਾਤਰ ਇੱਕ ਬੰਦਾ ਭੇਜ ਦਿੱਤਾ ਵੀ ਇਹਨੂੰ ਖਤਮ ਕਰੇ, ਵੀ ਤੂੰ ਬੜਾ ਦਾਨੀ ਹੈ, ਲੋਕ ਇਹਨੂੰ ਬੜਾ ਕਹੀ ਜਾਂਦੇ। ਉਹ ਗਿਆ, ਉਹਦੇ ਘਰ ਰਿਹਾ, ਉਹਨੇ ਸੇਵਾ ਦਾ ਹੀ ਅੰਤ ਨਹੀਂ ਛੱਡਿਆ, ਉਹਦੇ ਪੈਰ ਵੀ ਧੁਆਏ, ਸਭ ਕੁਝ ਕਰਿਆ। ਸਵੇਰੇ ਜਾਣ ਲੱਗਿਆ ਤਾਂ ਹਾਤਮ ਤਾਈ ਨੇ ਕਿਹਾ ਵੀ ਹੋਰ ਰਹਿ ਜਾਓ ਜੀ 2-4 ਦਿਨ, ਮੌਕਾ ਦਿਓ ਸਾਨੂੰ ਸੇਵਾ ਦਾ। ਉਹ ਫਿਰ ਜਾਣ ਲੱਗਿਆ, ਕਹਿੰਦਾ ਵੀ ਯਾਰ, ਮੈਂ ਤਾਂ ਤੈਨੂੰ ਮਾਰਨ ਖਾਤਰ ਆਇਆ ਸੀ, ਇਸ ਤਰ੍ਹਾਂ ਦਾ ਹੁਕਮ ਸੀ ਮੈਨੂੰ, ਪਰ ਮੈਨੂੰ ਤੇਰੀਆਂ ਗੱਲਾਂ ਦੇਖ ਕੇ, ਤੇਰਾ ਚਾਲ ਚੱਲਣ ਦੇਖ ਕੇ, ਤੇਰਾ ਜੀਵਨ ਦਾ ਰੰਗ ਢੰਗ ਦੇਖ ਕੇ ਮੇਰਾ ਤਾਂ ਮਾਰਨੇ ਨੂੰ ਹੁਣ ਜੀ ਨਹੀਂ ਕਰਦਾ, ਮੇਰੇ ਤਾਂ ਤੈਨੂੰ ਪੈਰ ਪਕੜਨ ਨੂੰ ਜੀ ਕਰਦਾ। ਕਹਿੰਦਾ ਜੀ ਨਹੀਂ ਨਹੀਂ, ਤੁਸੀਂ ਆਪਣਾ ਹੁਕਮ ਬਜਾਓ, ਲਓ ਮੈਨੂੰ ਮਾਰ ਲਓ। ਬੁਰਾ ਕਰਨੇ ਵਾਲੇ ਦਾ ਵੀ ਚੰਗਾ ਕਰਨਾ, ਗੁਰਮੁਖ ਤਮ। ਇਹਨਾਂ ਤੋਂ ਵੀ ਉੱਪਰ ਹੁੰਦਾ ਗੁਰਮੁਖ ਤਮ ਤੀਬਰ, ਜਿਹੜਾ ਬੁਰਾਈ ਦਾ ਸਬਕ ਵੀ ਸਿਖਾਉਂਦਾ। ਬੰਦਾ ਬਹਾਦਰ ਬਦਲਾ ਨਹੀਂ ਲੈਂਦਾ, ਬਦਲਾ ਤਿੰਨਾਂ ਗੁਣਾਂ 'ਚ ਲਿਆ ਜਾਂਦਾ। ਪਰ ਜਿਹੜਾ ਜ਼ਾਲਮ ਹੁੰਦਾ, ਜ਼ੁਲਮ ਕਰਨੇ ਵਾਲਾ, ਉਹਨੂੰ ਉਹਦੀ ਆਪਣੀ ਔਕਾਤ ਦਿਖਾਉਣੀ, ਉਹਨੂੰ ਆਪਣੇ ਅੰਜਾਮ ਤੱਕ ਪਹੁੰਚਾਉਣਾ, ਉਹ ਗੁਰਮੁਖ ਤਮ ਤੀਬਰ ਦਾ ਕੰਮ। ਦਸ਼ਮੇਸ਼ ਜੀ ਨੇ ਵੀ ਇਹੀ ਕੁਛ ਕਰਿਆ, ਛੇਵੇਂ ਪਾਤਸ਼ਾਹ ਨੇ ਵੀ ਕਰਿਆ। ਸੰਤ ਸਿਪਾਹੀ ਹੋਣਾ, ਨਿਮਰਤਾ ਵੀ ਸਿਰੇ ਦੀ। ਹੁਣ ਛੇਵੇਂ ਪਾਤਸ਼ਾਹ ਦੀ ਨਿਮਰਤਾ ਦੀ ਵੀ ਗੱਲ ਕਰ ਲਈਏ ਇੱਕ ਲੱਗਦੀ ਹੈ ਸਮਾਪਤੀ ਕਰਨ ਤੋਂ ਪਹਿਲਾਂ। ਮਿਹਰਬਾਨ ਭਰਾ ਲੱਗਦਾ ਸੀ। ਮਿਹਰਬਾਨ ਕੋਲ ਇੱਕ ਵਾਰ ਗਏ ਆਪਣੇ ਸਿੰਘਾਂ ਦੇ ਨਾਲ, ਸਿੱਖਾਂ ਦੇ ਨਾਲ। ਮਿਹਰਬਾਨ ਹੰਕਾਰੀ ਬਿਰਤੀ, ਬਾਣੀ ਵੀ ਝੂਠੀ ਰਚੀ ਉਹਨੇ, ਨਾਨਕ ਪਦ ਵੀ ਵਿੱਚ ਲਗਾ ਤੇ ਵੀ ਉਸੇ ਦੇ ਲਗਾਏ ਵੀ ਜ਼ਿਆਦਾ ਉਹਦੇ ਔਰ ਹਰ ਜੀ ਦੇ। ਉਹ ਆਪ ਪਲੰਘ ਤੇ ਬੈਠਾ ਰਿਹਾ, ਗੁਰੂ ਸਾਹਿਬ ਛੇਵੇਂ ਨੂੰ ਬੈਠਣ ਨੂੰ ਨਹੀਂ ਗਿਆ, ਗੁਰੂ ਸਾਹਿਬ ਹੇਠ ਹੀ ਬੈਠ ਗਏ। ਨਿਮਰਤਾ ਦੇਖੋ, ਨਾਲ ਸਿੰਘ ਹੈ, ਸਿੱਖ ਵੀ ਹੈ ਹਥਿਆਰਬੰਦ, ਉਦੋਂ ਸਿੰਘ ਨਹੀਂ ਸੀ, ਸਿੱਖ ਸੀਗੇ। ਤਾਂ ਮੰਦੇ ਵਚਨ ਵੀ ਬੋਲੇ ਇੱਕ ਦੋ ਵਾਰ, ਔਰ ਇਤਨਾ ਵੀ ਲਿਖਤ ਵਿੱਚ ਆਉਂਦਾ ਵੀ ਹੱਥ ਵੀ।